ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਬਲਵਿੰਦਰ ਸਿੰਘ ਭੁੱਲਰ ਦੁਆਰਾ ਲਿਖੀ ਗਈ ਕਹਾਣੀ ਪਾਸਪੋਰਟ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਲੈ ਪੁੱਤ, ਤੇਰੀ ਕੋਈ ਚਿੱਠੀ ਫੜਾ ਕੇ ਗਿਆ ਡਾਕੀਆ ਅੱਜ। ਕਰਤਾਰ ਕੌਰ, ਜਿਸ ਨੂੰ ਆਂਢ ਗੁਆਂਢ ਵਾਲੇ ਕਰਤਾਰੀ ਕਹਿੰਦੇ ਸਨ, ਨੇ ਆਪਣੇ ਛੋਟੇ ਪੁੱਤਰ ਧਰਮਪ੍ਰੀਤ ਨੂੰ ਘਰ ਵੜਦਿਆਂ ਹੀ ਲਿਫਾਫਾ ਫੜਾਉਂਦਿਆਂ ਕਿਹਾ, ਬੇਬੇ, ਇਹ ਤਾਂ ਮੇਰਾ ਪਾਸਪੋਰਟ ਆ। ਹੁਣ ਤੇਰਾ ਪੁੱਤ ਜਾ ਕੇ ਬਾਹਰਲੇ ਦੇਸ਼ ਵਿੱਚ ਨੋਟਾਂ ਦੀਆਂ ਪੰਡਾਂ ਭੇਜ ਦੂ। ਹੁਣ ਮੈਂ ਘਰ ਦੀ ਗਰੀਬੀ ਨਹੀਂ ਰਹਿਣ ਦਿੰਦਾ। ਬਸ ਥੋੜੇ ਜਿਹੇ ਪੈਸਿਆਂ ਦਾ ਪ੍ਰਬੰਧ ਕਰਕੇ ਵੀਜ਼ਾ ਲਵਾ ਕੇ ਜਹਾਜ਼ ਚੜ੍ਹ ਜਾਵਾਂ ਕੇਰਾਂ। ਧਰਮਪ੍ਰੀਤ ਨੂੰ ਪਾਸਪੋਰਟ ਦੇਖਦਿਆਂ ਘਰ ਦੀ ਗੁਰਬਤ ਦੀ ਜ਼ਿੰਦਗੀ ਤੋਂ ਛੁਟਕਾਰਾ ਮਿਲਦਾ ਦਿਖਾਈ ਦਿੰਦਾ। ਐ ਪੁੱਤ, ਪੰਡਾਂ ਕਾਹਨੂੰ ਆਉਂਦੀਆਂ ਨੇ? ਤੇਰੀ ਮਾਸੀ ਬਲਜੀਤ ਕੌਰ ਦੇ ਮੁੰਡੇ ਨੇ ਤਿੰਨ ਸਾਲ ਹੋ ਗਏ ਗਏ ਨੂੰ। ਕਹਿੰਦੇ ਸੀ ਅਮਰੀਕਾ 'ਚ ਬਹੁਤ ਕਮਾਈ ਆ। ਉਹਨੇ ਪੈਸੇ ਭੇਜਣੇ ਤਾਂ ਕੀ ਸੀ, ਸਗੋਂ ਇੱਥੋਂ ਮੰਗਾਉਂਦਾ ਰਹਿੰਦਾ। ਕਰਤਾਰੀ ਨੇ ਭੈਣ ਤੋਂ ਸੁਣੀ ਸੁਣਾਈ ਆਪਣੇ ਪੁੱਤਰ ਨੂੰ ਦੱਸੀ। ਬੇਬੇ, ਉਹ ਹੋਰ ਗੱਲ ਆ, ਉਹ ਗਿਆ ਸੀ ਹੋਰ ਤਰੀਕੇ ਨਾਲ। ਉਹ ਪਹਿਲਾਂ ਤਿੰਨ ਸਾਲ ਉੱਥੇ ਪੜ੍ਹਾਈ ਕਰੂ ਤੇ ਉਸ ਤੋਂ ਦੋ ਸਾਲ ਬਾਅਦ ਉਹ ਕਮਾਈ ਕਰਨ ਲੱਗੂ, ਫਿਰ ਲਾ ਦੂ ਨੋਟਾਂ ਦੇ ਢੇਰ। ਧਰਮਪ੍ਰੀਤ ਨੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਫਿਰ ਪੁੱਤ, ਤੂੰ ਕਿਵੇਂ ਹੁਣੇ ਕਮਾਉਣ ਲੱਗ ਜਾਏਗਾ? ਤੈਨੂੰ ਵੀ ਕਈ ਸਾਲ ਲੱਗਣੇ ਹੀ ਨੇ। ਬੇਬੇ ਨੇ ਅਗਲਾ ਸਵਾਲ ਕਰਕੇ ਗੱਲ ਸਪਸ਼ਟ ਕਰਨੀ ਚਾਹੀ। ਬੇਬੇ, ਮੈਂ ਅਮਰੀਕਾ ਨਹੀਂ ਜਾਂਦਾ, ਮੈਂ ਤਾਂ ਉੱਥੇ ਜਾਊਂ ਜਿੱਥੇ ਆਪਣੇ ਪਿੰਡ ਵਾਲਾ ਤਾਰਾ ਸਿਉਂ ਗਿਆ ਸੀ। ਉੱਥੇ ਤਿੰਨ ਸਾਲ ਉਡੀਕਣ ਦੀ ਲੋੜ ਨਹੀਂ ਤੇ ਨਾ ਹੀ ਪੜ੍ਹਾਈ ਕਰਨੀ ਪਵੇ। ਬਸ ਪਹੁੰਚੋ ਤੇ ਕਰੋ ਕਮਾਈ ਸ਼ੁਰੂ। ਤੂੰ ਹੁਣ ਫਿਕਰ ਨਾ ਕਰ, ਧਰਮਪ੍ਰੀਤ ਨੇ ਬੇਬੇ ਨੂੰ ਸਮਝਾਇਆ। ਚੰਗਾ ਪੁੱਤਰ, ਰੱਬ ਤੇਰੀ ਕਮਾਈ 'ਚ ਬਰਕਤ ਪਾਵੇ, ਜੇ ਤੇਰੇ ਬਾਪੂ ਦੇ ਗਲ 'ਚੋਂ ਵੀ ਗਰੀਬੀ ਦਾ ਜੂਲਾ ਲਹਿ ਜਾਏ। ਕਰਤਾਰੀ ਨੇ ਵਾਹਿਗੁਰੂ ਦਾ ਸ਼ੁਕਰ ਕਰਦੇ ਹੱਥ ਜੋੜ ਕੇ ਮੱਥੇ ਨੂੰ ਲਾਏ। ਸ਼ਾਮ ਨੂੰ ਰੋਟੀ ਟੁੱਕ ਖਾਣ ਤੋਂ ਬਾਅਦ ਧਰਮਪ੍ਰੀਤ ਦਾ ਬਾਪੂ ਗੁਲਜ਼ਾਰ ਸਿੰਘ ਤੇ ਵੱਡਾ ਭਰਾ ਕਰਮਜੀਤ, ਜੋ ਅਦਾਲਤ ਵਿੱਚ ਚਪੜਾਸੀ ਲੱਗਾ ਹੋਇਆ ਹੈ, ਵਿਹੜੇ ਵਿੱਚ ਮੰਜੇ ਤੇ ਬੈਠੇ ਸਨ ਤੇ ਧਰਮਪ੍ਰੀਤ ਵੀ ਬਾਹਰੋਂ ਆ ਕੇ ਉਹਨਾਂ ਕੋਲ ਅਜੇ ਬੈਠਾ ਹੀ ਸੀ ਕਿ ਕਰਤਾਰੀ ਦੁੱਧ ਦਾ ਡੋਲੂ ਭਰ ਕੇ ਤੇ ਪਲਾ ਬਾਲਟੀ ਲੈ ਕੇ ਉਹਨਾਂ ਕੋਲ ਪੇੜੀ ਡਾਹ ਕੇ ਬੈਠ ਗਈ। ਕਰਤਾਰੀ ਨੇ ਪੱਲੇ ਨਾਲ ਬਾਟੀਆਂ 'ਚ ਦੁੱਧ ਪਾ ਕੇ ਤਿੰਨਾਂ ਨੂੰ ਫੜਾ ਦਿੱਤਾ ਤੇ ਉਹ ਫੂਕਾਂ ਮਾਰ-ਮਾਰ ਕੇ ਪੀਣ ਲੱਗੇ। ਕਰਤਾਰੀ ਨੇ ਖੁਸ਼ੀ ਸਾਂਝੀ ਕਰਦਿਆਂ ਗੁਲਜ਼ਾਰ ਸਿੰਘ ਨੂੰ ਸੰਬੋਧਿਤ ਹੁੰਦਿਆਂ ਕਿਹਾ, ਦੇਖ ਧਰਮੂ ਦੇ ਬਾਪੂ, ਹੁਣ ਤੂੰ ਫਿਕਰ ਨਾ ਕਰਿਆ ਕਰ। ਆਪਣੇ ਧਰਮੂ ਦਾ ਬਾਹਰ ਜਾਣ ਵਾਲਾ ਉਹ ਆ ਗਿਆ ਅੱਜ। ਮੈਨੂੰ ਡੁੱਬ ਜਾਣੇ ਦਾ ਨਾਂ ਨਹੀਂ ਲੈਣਾ ਆਉਂਦਾ। ਪਾਸਪੋਰਟ। ਧਰਮਪ੍ਰੀਤ ਦਾ ਹਾਸਾ ਨਿਕਲ ਗਿਆ ਤੇ ਉਸਨੇ ਸਪਸ਼ਟ ਕਰਦਿਆਂ ਕਿਹਾ, ਪੋਸਟਪਾਰਟ ਨਹੀਂ ਬੇਬੇ, ਪਾਸਪੋਰਟ।
ਇਹ ਸੁਣ ਕੇ ਗੁਲਜ਼ਾਰ ਸਿੰਘ ਤੇ ਕਰਮਜੀਤ ਵੀ ਹੱਸਣ ਲੱਗੇ। ਧਰਮੂ, ਹੁਣ ਤੂੰ ਆਈਲੈਟਸ ਕਰ ਲਾ, ਅਮਰੀਕਾ ਜਾਂ ਕੈਨੇਡਾ ਪੜ੍ਹਾਈ ਬੇਸ ਤੇ ਪਹੁੰਚ ਕੇ ਉੱਥੇ ਦਾਖਲਾ ਲੈ ਲਵੀਂ। ਤਿੰਨ ਕੁ ਸਾਲ 'ਚ ਸੈੱਟ ਹੋ ਜਾਵੇਂਗਾ, ਤੇਰਾ ਵਿਆਹ ਵੀ ਫੇਰ ਹੀ ਕਰਾਂਗੇ। ਹੁਣ ਤੂੰ ਅੰਗਰੇਜ਼ੀ ਸਿੱਖ ਲਾ ਤੇ ਦਿਨ ਰਾਤ ਇੱਕ ਕਰ ਦੇ, ਕਰਮਜੀਤ ਨੇ ਸਲਾਹ ਦਿੱਤੀ। ਕਿਉਂ ਪੁੱਤ, ਇਹਨੂੰ ਪੁੱਠੇ ਰਾਹ ਤੋਰ ਦੇ। ਆਪਾਂ ਅਮਰੀਕਾ ਮਰੂਕਾ ਤੋਂ ਕੀ ਲੈਣਾ, ਐਨੇ ਸਾਲ ਖਰਾਬ ਕਰੂ। ਇਹ ਤਾਂ ਉੱਥੇ ਜਾਊ ਜਿੱਥੇ ਆਪਣੇ ਪਿੰਡ ਵਾਲਾ ਤਾਰ ਸਿਉਂ ਗਿਆ ਸੀ। ਦੇਖ ਦੇਖ ਕਿਵੇਂ ਬੋਰੇ ਭਰ ਭਰ ਭੇਜਦਾ ਨੋਟਾਂ ਦੇ, ਕਿੰਨੀ ਜ਼ਮੀਨ ਬਣਾ ਲਈ ਉਹਨਾਂ ਨੇ। ਨਾਲੇ ਕਹਿੰਦੇ ਨੇ ਕਿ ਵੱਡੇ ਵੱਡੇ ਸ਼ਹਿਰਾਂ 'ਚ ਉਹ ਕੋਠੀਆਂ ਲੈ ਲਈਆਂ ਨੇ। ਕਰਤਾਰੀ ਨੇ ਮਨ ਦੀ ਕਹਿ ਸੁਣਾਈ, ਨਾ ਬੇਬੇ, ਉਹ ਤਾਂ ਮਨੀਲਾ 'ਚ ਗਿਆ ਸੀ ਬਹੁਤ ਸਾਲ ਪਹਿਲਾਂ, ਪੁਰਾਣੀ ਗੱਲ ਹੋ ਗਈ। ਹੁਣ ਅਸੀਂ ਨੀ ਧਰਮੋ ਨੂੰ ਮਨੀਲੇ ਜਾਣ ਦੇਣਾ। ਉਹ ਦੇਸ਼ ਵਧੀਆ ਨਹੀਂ, ਪੈਸੇ ਤਾਂ ਉੱਥੇ ਜ਼ਰੂਰ ਬਣ ਜਾਂਦੇ ਨੇ, ਪਰ ਉੱਥੇ ਪੰਜਾਬੀ ਮੁੰਡਿਆਂ ਦੇ ਕਤਲਾਂ ਦੀਆਂ ਰੋਜ਼ ਅਖਬਾਰਾਂ 'ਚ ਖਬਰਾਂ ਆਉਂਦੀਆਂ ਨੇ। ਮੈਨੂੰ ਭਰਾ ਦੀ ਲੋੜ ਆ, ਪੈਸਿਆਂ ਦੀ ਨਹੀਂ। ਜੇ ਅਮਰੀਕਾ ਕੈਨੇਡਾ ਜਾ ਸਕਿਆ ਤਾਂ ਭੇਜਾਂਗੇ, ਨਹੀਂ ਘੱਟ ਖਾ ਲਵਾਂਗੇ, ਪਰ ਮੌਤ ਦੇ ਮੂੰਹ 'ਚ ਨਹੀਂ ਭੇਜਣਾ ਅਸੀਂ ਧਰਮੋ ਨੂੰ। ਕਰਮਜੀਤ ਨੇ ਸਿਰੇ ਦੀ ਇੱਕ ਸੁਣਾਈ। ਲੈ ਆਈਂ ਮਰ ਜਾਂਦੇ ਨੇ ਉੱਥੇ ਸਾਰੇ ਮੁੰਡਿਆਂ ਨੂੰ। ਕੋਲ ਬੈਠੇ ਗੁਲਜ਼ਾਰ ਸਿੰਘ ਨੂੰ ਕਰਮਜੀਤ ਦੀ ਗੱਲ ਵਿੱਚ ਬਹੁਤ ਸੱਚਾਈ ਨਾ ਲੱਗੀ। ਐਵੇਂ ਮਾਰਨ ਵਾਲੀ ਗੱਲ ਏ ਆ ਬਾਪੂ। ਮੈਂ ਕੁਝ ਦਿਨ ਪਹਿਲਾਂ ਜਦ ਅਖਬਾਰ ਖੋਲ੍ਹਿਆ ਤਾਂ ਉਸਦੇ ਪਹਿਲੇ ਪੰਨੇ ਤੇ ਖਬਰ ਵੇਖਦੇ ਮਨ ਬਹੁਤ ਦੁਖੀ ਹੋਇਆ ਸੀ। ਖਬਰ ਸੀ ਵੀ ਬਰਨਾਲੇ ਦੇ ਨੇੜੇ ਪਿੰਡ ਜੋਧਪੁਰ ਦੇ ਕੁਲਵੰਤ ਸਿੰਘ ਤੇ ਉਸਦੀ ਪਤਨੀ ਚਰਨ ਕੌਰ ਨੂੰ ਲੁਟੇਰਿਆਂ ਨੇ ਮਨੀਲਾ ਵਿਖੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇੱਕ ਹੋਰ ਅਖਬਾਰ ਦੀ ਖਬਰ ਸੀ ਕਿ ਫਿਲਪਾਈਨ 'ਚ ਤਿੰਨ ਪੰਜਾਬੀਆਂ ਦਾ ਕਤਲ ਕਰ ਦਿੱਤਾ ਗਿਆ ਹੈ। ਮਨੀਲਾ ਫਿਲਪਾਈਨ ਦੇਸ਼ ਦੀ ਹੀ ਰਾਜਧਾਨੀ ਆ। ਬਾਪੂ, ਪਿਛਲੇ ਚਾਰ ਕੁ ਸਾਲਾਂ 'ਚ ਮੈਂ ਗੁਰਮੇਲ ਸਿੰਘ ਚੱਕ ਵਖਤੂ, ਹਰਵੀਰ ਸਿੰਘ ਰੋਤਾ, ਬਲਜੀਤ ਸਿੰਘ ਖੋਕਰੀ ਕਲਾਂ, ਗੁਰਦਿਆਲ ਸਿੰਘ ਦੁਸਾਂਝ, ਗੁਰਮੀਤ ਸਿੰਘ ਪਿੰਡਰ ਕਲਾਂ, ਬਲਵਿੰਦਰ ਸਿੰਘ ਮਾਨਕੇ, ਵੀਰ ਸਿੰਘ ਪਿੰਡਰ ਕਲਾਂ, ਗੁਰਜੰਟ ਸਿੰਘ ਕੋਕਰੀ ਬੁੱਟਰ, ਪਰਮਜੀਤ ਸਿੰਘ ਦਲਾਦ, ਦਰਜਨਾਂ ਨੌਜਵਾਨਾਂ ਨਾਂ ਦੀਆਂ ਲੁਟੇਰਾਂ ਉੱਥੇ ਕਤਲ ਹੋਣ ਦੀਆਂ ਖਬਰਾਂ ਪੜ੍ਹੀਆਂ ਨੇ। ਜੇ ਸੱਚ ਪੁੱਛਦੇ ਹੋ ਤਾਂ ਮੈਨੂੰ ਮਨੀਲਾ ਪੰਜਾਬੀਆਂ ਦੀ ਕਤਲਗਾਹ ਦੀ ਦਿਖਾਈ ਦੇਣ ਲੱਗ ਪਿਆ ਆ। ਇਸ ਲਈ ਮੈਂ ਆਪਣੇ ਛੋਟੇ ਭਰਾ ਨੂੰ ਮਨੀਲੇ ਨਹੀਂ ਜਾਣ ਦੇਵਾਂਗਾ, ਹੋਰ ਚਾਹੇ ਕਿਸੇ ਵੀ ਦੇਸ਼ ਵਿੱਚ ਚਲਿਆ ਜਾਵੇ। ਗੁਲਜ਼ਾਰ ਸਿੰਘ ਵੀ ਕਰਮਜੀਤ ਦੀਆਂ ਗੱਲਾਂ ਸੁਣ ਕੇ ਚਿੰਤਿਤ ਹੋ ਗਿਆ। ਉਸਨੇ ਅਜਿਹੀਆਂ ਘਟਨਾਵਾਂ ਦਾ ਕਾਰਨ ਵੀ ਜਾਣਨਾ ਚਾਹਿਆ ਤਾਂ ਕਰਮਜੀਤ ਨੇ ਦੱਸਿਆ, ਸ਼ੁਰੂ ਸ਼ੁਰੂ ਵਿੱਚ ਮਨੀਲੇ ਦੇ ਵਸਨੀਕ ਪੰਜਾਬੀਆਂ ਦੀ ਬਹੁਤ ਇੱਜ਼ਤ ਕਰਦੇ ਸਨ। ਪੰਜਾਬ ਦੇ ਲੋਕ ਉੱਧਰ ਜਾ ਕੇ ਪਿੰਡਾਂ ਵਿੱਚ ਘਰੇਲੂ ਸਮਾਨ ਸਪਲਾਈ ਕਰਦੇ ਨੇ ਤੇ ਉਹਨਾਂ ਦੀ ਕੀਮਤ ਕਿਸ਼ਤਾਂ ਵਿੱਚ ਲੈਂਦੇ ਹਨ। ਕੁਝ ਸਾਲ ਪਹਿਲਾਂ ਤਾਂ ਮਨੀਲਾ ਦੇ ਲੋਕ ਇਸ ਕੰਮ ਨੂੰ ਆਪਣੀ ਸਹੂਲਤ ਹੀ ਸਮਝਦੇ ਸਨ, ਪਰ ਜਦ ਪੰਜਾਬੀ ਲੋਕਾਂ ਨੇ ਆਪਣਾ ਇਹ ਕਾਰੋਬਾਰ ਵਧਾ ਲਿਆ ਤੇ ਉਹ ਕਾਫੀ ਅਮੀਰ ਹੋ ਗਏ ਤਾਂ ਉਹ ਲੋਕ ਪੰਜਾਬੀਆਂ ਨਾਲ ਘ੍ਰਿਣਾ ਕਰਨ ਲੱਗ ਪਏ।
ਸਵੇਰ ਦੇ ਸਮੇਂ ਪੰਜਾਬੀ ਪਿੰਡਾਂ ਵਿੱਚ ਸਮਾਨ ਦੀ ਸਪਲਾਈ ਕਰਦੇ ਨੇ ਤੇ ਸ਼ਾਮ ਸਮੇਂ ਉਹ ਆਪਣੀਆਂ ਕਿਸ਼ਤਾਂ ਇਕੱਠੀਆਂ ਕਰਦੇ ਨੇ। ਮਨੀਲਾ ਦੇ ਰਹਿਣ ਵਾਲੇ ਲੁਟੇਰੇ ਕਿਸਮ ਦੇ ਲੋਕਾਂ ਨੂੰ ਜਦ ਇਸ ਸੰਬੰਧੀ ਪੂਰੀ ਜਾਣਕਾਰੀ ਮਿਲ ਗਈ ਕਿ ਸ਼ਾਮ ਨੂੰ ਪੰਜਾਬੀ ਮੋਟਰਸਾਈਕਲਾਂ ਤੇ ਕਿਸ਼ਤਾਂ ਦੀ ਰਕਮ ਇਕੱਠੀ ਕਰਕੇ ਘਰਾਂ ਨੂੰ ਪਰਤਦੇ ਹਨ, ਤਾਂ ਉਹ ਰਸਤੇ ਵਿੱਚ ਉਹਨਾਂ ਦਾ ਕਤਲ ਕਰਕੇ ਰਕਮ ਖੋਹ ਲੈਂਦੇ ਨੇ। ਭਾਵੇਂ ਕਦੇ-ਕਦੇ ਕੁੱਟਮਾਰ ਜਾਂ ਕਤਲ ਦੀ ਘਟਨਾ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਵੀ ਵਾਪਰ ਜਾਂਦੀ ਆ, ਪਰੰਤੂ ਮਨੀਲਾ ਵਿੱਚ ਤਾਂ ਪੰਜਾਬੀਆਂ ਦੇ ਕਤਲਾਂ ਦੀ ਖਬਰਾਂ ਲੱਗਦੀਆਂ ਹੀ ਰਹਿੰਦੀਆਂ ਹਨ। ਇਉਂ ਤਾਂ ਕਿਵੇਂ ਹੋ ਜਾਊ? ਉੱਥੇ ਪੁਲਿਸ ਜਾਂ ਅਦਾਲਤ ਨਹੀਂ ਜੋ ਲੁਟੇਰਿਆਂ ਕਾਤਲਾਂ ਨੂੰ ਕਾਬੂ ਕਰ ਸਕਣ ਜਾਂ ਸਜ਼ਾਵਾਂ ਤੇ ਅਪਰਾਧਾਂ ਨੂੰ ਠੱਲ੍ਹ ਪਾਈ ਜਾ ਸਕੇ। ਗੁਲਜ਼ਾਰ ਸਿੰਘ ਨੂੰ ਕਤਲਾਂ ਦੀਆਂ ਘਟਨਾਵਾਂ ਸੱਚ ਨਹੀਂ ਸਨ ਜਾਪਦੀਆਂ। ਪੁਲਿਸ ਤੇ ਅਦਾਲਤਾਂ ਸਭ ਕੁਝ ਆ ਬਾਪੂ, ਪਰ ਮਨੀਲਾ ਦੇ ਲੁਟੇਰੇ ਇਲਾਕੇ ਬਾਰੇ ਜਾਣਕਾਰੀ ਰੱਖਦੇ ਨੇ ਤੇ ਬਚ ਕੇ ਨਿਕਲਣ 'ਚ ਕਾਮਯਾਬ ਹੋ ਜਾਂਦੇ ਨੇ। ਬਾਕੀ ਪੁਲਿਸ ਵਿਦੇਸ਼ੀਆਂ ਨਾਲੋਂ ਆਪਣੇ ਦੇਸ਼ ਦੇ ਵਾਸੀਆਂ ਦੀ ਹੀ ਬਣਦੀ ਆ, ਕਿਉਂਕਿ ਜਿਵੇਂ ਮਨੀਲਾ ਵਾਸੀ ਪੰਜਾਬੀਆਂ ਨਾਲ ਘਿਰਣਾ ਕਰਦੇ ਹਨ, ਉਸੇ ਤਰ੍ਹਾਂ ਪੁਲਿਸ ਵੀ ਪੰਜਾਬੀਆਂ ਨੂੰ ਚੰਗਾ ਨਹੀਂ ਸਮਝਦੀ। ਪੰਜਾਬ ਦੇ ਲੋਕ ਜਿਵੇਂ ਭਈਆਂ ਨੂੰ ਚੰਗਾ ਨਹੀਂ ਸਮਝਦੇ, ਨਾਲੇ ਉਹ ਤਾਂ ਵਿਦੇਸ਼ੀ ਨਹੀਂ, ਆਪਣੇ ਹੀ ਦੇਸ਼ ਦੇ ਵਾਸੀ ਹਨ। ਦੂਜੀ ਗੱਲ, ਜੇਕਰ ਕੋਈ ਕਤਲ ਕਾਬੂ ਵੀ ਆ ਜਾਵੇ ਤਾਂ ਉਸ ਵੱਲੋਂ ਕੀਤੇ ਕਤਲ ਸੰਬੰਧੀ ਮਰਨ ਵਾਲੇ ਪੰਜਾਬੀ ਦੇ ਵਾਰਸ ਚੰਗੀ ਤਰ੍ਹਾਂ ਪੈਰਵੀ ਹੀ ਨਹੀਂ ਕਰ ਸਕਦੇ, ਜਿਸ ਕਰਕੇ ਉਹ ਅਦਾਲਤਾਂ 'ਚੋਂ ਵੀ ਬਰੀ ਹੋ ਜਾਂਦੇ ਹਨ। ਕਰਮਜੀਤ ਨੇ ਆਪਣੇ ਬਾਪੂ ਨੂੰ ਸਾਰੇ ਸੱਚ ਤੋਂ ਜਾਣੂ ਕਰਵਾ ਦਿੱਤਾ। ਫਿਰ ਤਾਂ ਜਿਹੜੇ ਪੰਜਾਬੀ ਪਹਿਲਾਂ ਹੀ ਮਨੀਲਾ ਵਿੱਚ ਰਹਿ ਰਹੇ ਹਨ, ਉਹਨਾਂ ਦੀ ਜ਼ਿੰਦਗੀ ਦਾ ਵੀ ਕੋਈ ਭਰੋਸਾ ਨਹੀਂ, ਕਦੋਂ ਲੁਟੇਰਿਆਂ ਦੇ ਢਹੇ ਚੜ੍ਹ ਜਾਣ। ਚਿੰਤਾ ਗੁਲਜ਼ਾਰ ਸਿੰਘ ਦਾ ਖਹਿੜਾ ਨਹੀਂ ਸੀ ਛੱਡ ਰਹੀ। ਜਿਹੜੇ ਨੌਜਵਾਨ ਪਹਿਲਾਂ ਮਨੀਲੇ ਰਹਿ ਰਹੇ ਹਨ, ਉਹਨਾਂ ਦੇ ਮਨ ਦਾ ਡਰ ਹੀ ਉੱਥੋਂ ਦੀਆਂ ਲੜਕੀਆਂ ਨਾਲ ਵਿਆਹ ਕਰਵਾਉਣ ਦੀ ਰੁਚੀ ਵਧਣ ਦਾ ਕਾਰਨ ਬਣ ਰਿਹਾ ਆ। ਇੱਕ ਤਾਂ ਮਨੀਲਾ ਫਿਲਪਾਈਨ ਦੀਆਂ ਕੁੜੀਆਂ ਵੈਸੇ ਹੀ ਪੰਜਾਬੀ ਮੁੰਡਿਆਂ ਨੂੰ ਚੰਗਾ ਸਮਝਦੀਆਂ ਹਨ। ਦੂਜਾ, ਪੰਜਾਬੀ ਮੁੰਡੇ ਕਿਸੇ ਲੜਕੀ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਬੱਚਾ ਪੈਦਾ ਕਰਨ ਨੂੰ ਚੰਗਾ ਨਹੀਂ ਸਮਝਦੇ, ਜੋ ਉਹ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਵਿੱਚੋਂ ਮਿਲੇ ਸਿੱਖਿਆ ਹੈ, ਜਦਕਿ ਫਿਲਪਾਈਨ ਦੇ ਮੁੰਡੇ ਕੁੜੀਆਂ ਵਿਆਹ ਤੋਂ ਕਈ ਕਈ ਸਾਲ ਪਹਿਲਾਂ ਸਰੀਰਕ ਸੰਬੰਧ ਬਣਾ ਕੇ ਰਹਿੰਦੇ ਹਨ ਤੇ ਕਈ ਵਾਰ ਬੱਚੇ ਵੀ ਪੈਦਾ ਕਰ ਲੈਂਦੇ ਹਨ। ਕਈਆਂ ਦੇ ਬੱਚੇ ਵੀ ਆਪਣੇ ਮਾਂ-ਬਾਪ ਦੇ ਵਿਆਹ ਵਿੱਚ ਸ਼ਾਮਲ ਹੁੰਦੇ ਹਨ। ਇਸ ਲਈ ਨਰੋਏ ਪੰਜਾਬੀ ਸੱਭਿਆਚਾਰ ਨੂੰ ਉੱਥੋਂ ਦੀਆਂ ਕੁੜੀਆਂ ਮਹਾਨ ਕਲਚਰ ਮੰਨਦੀਆਂ ਹਨ। ਪੰਜਾਬੀ ਮੁੰਡਿਆਂ ਨੂੰ ਉੱਥੋਂ ਦੀਆਂ ਕੁੜੀਆਂ ਨਾਲ ਵਿਆਹ ਕਰਵਾਉਣ ਨਾਲ ਖਤਰਾ ਘਟ ਜਾਂਦਾ ਹੈ। ਉਹ ਉਗਰਾਹੀ ਕਰਨ ਸਮੇਂ ਆਪਣੇ ਜੀਵਨ ਸਾਥਣ ਨੂੰ ਨਾਲ ਲੈ ਕੇ ਚੱਲਦੇ ਹਨ। ਮੈਂ ਪੁੱਤ ਤੇਰੀਆਂ ਤੇ ਤੇਰੇ ਬਾਪੂ ਦੀਆਂ ਸਭ ਗੱਲਾਂ ਸੁਣ ਲਈਆਂ ਹਨ। ਮੈਂ ਵੀ ਆਪਣੇ ਦਿਲ ਦੇ ਟੁਕੜੇ ਨੂੰ ਮਨੀਲੇ ਨਹੀਂ ਜਾਣ ਦਊਂਗੀ। ਹੁਣ ਤੂੰ ਦੱਸ, ਉਸ ਨੂੰ ਕਿੱਥੇ ਭੇਜੀਏ? ਟਿਕਟਿਕੀ ਨਾਲ ਦੇਖਦੀ ਗੱਲਾਂ ਸੁਣ ਰਹੀ ਕਰਤਾਰੀ ਨੇ ਵੀ ਆਪਣੀ ਆਖਰੀ ਫੈਸਲਾ ਸੁਣਾ ਦਿੱਤਾ।
ਧਰਮਪ੍ਰੀਤ ਸਾਰੀ ਰਾਤ ਆਪਣੇ ਪਰਿਵਾਰ, ਆਪਣੇ ਭਵਿੱਖ ਤੇ ਘਰ ਦੀਆਂ ਤੰਗੀਆਂ ਤੁਰਸ਼ੀਆਂ ਬਾਰੇ ਸੋਚਦਾ ਉਸਲਵੱਟੇ ਲੈਂਦਾ ਰਿਹਾ। ਸੁਬਾਹ ਚਾਹ ਪੀਣ ਤੋਂ ਬਾਅਦ ਉਹ ਨਹਾ ਕੇ ਤਿਆਰ ਹੋ ਗਿਆ। ਮੈਂ ਅੰਗਰੇਜ਼ੀ ਸਿੱਖਣ ਤੇ ਆਈਲੈਟਸ ਦਾ ਦਾਖਲਾ ਭਰਨ ਲਈ ਸ਼ਹਿਰ ਜਾਣਾ ਆ, ਬਾਪੂ, ਕਹਿ ਕੇ ਬੱਸ ਅੱਡੇ ਨੂੰ ਤੁਰ ਪਿਆ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।